N I A ਵੱਲੋਂ ਟੀਮ ਆਈ ਸੀਗੀ, ਕੀ ਪੁੱਛਗਿੱਛ ਹੋਈ ਹੈ, ਕੀ ਗੱਲ?
ਪੁੱਛ ਗਿੱਛ ਜੀ ਇਹ ਵਿਸ਼ਾਲ ਬਾਰੇ ਪੁੱਛਦੇ ਸੀ, ਮੁੰਡੇ ਬਾਰੇ ਵੀ ਕਿੱਥੇ ਆ, ਵੀ ਕੀ ਗੱਲਬਾਤ ਆ।
ਹੂੰ।
ਉਹ ਤਲਾਸ਼ੀ ਲੈਣ ਆਏ ਸੀ, ਕਹਿੰਦੇ ਤੁਹਾਡੀ ਵੈਰੀਫਿਕੇਸ਼ਨ ਕਰਨੀ, ਮੈਂ ਕਰ ਲਓ। ਬਸ ਉਹ ਸਾਰਾ ਕੁਝ ਦੇਖਿਆ ਕਰਿਆ, ਘਰ ਦੋਨੇ ਕਮਰੇ ਫਰੋਲ ਲਏ, ਕੁਛ ਮਿਲਿਆ ਨਹੀਂ।
ਵਿਸ਼ਾਲ ਕਿੱਥੇ ਹੈ ਇਸ ਟਾਈਮ?
ਕੁਝ ਕੀ ਅਹ, ਮੰਗਦੇ ਕੀ ਸੀ ਵੀ ਕੀ ਹੋਊਗਾ ਘਰੇ, ਕੀ ਭਾਲਦੇ ਸੀ?
ਹਾਈ? ਉਹ ਕੁਛ ਭਾਲਦੇ, ਕਹਿੰਦੇ ਕੁਛ ਵੀ ਮਿਲ ਸਕਦਾ ਸਾਨੂੰ, ਕਹਿੰਦੇ ਕੋਈ ਜਾਂ ਕੋਈ ਉਹਦਾ ਬਾਹਰ ਦਾ ਪ੍ਰੂਫ ਮਿਲ ਜੇ ਵੀ ਬਾਹਰ ਦਾ ਬਣਵਾਇਆ ਹੋਵੇ ਨੇ ਬਾਹਰ ਜਾਣ ਵਾਸਤੇ।
ਵਿਸ਼ਾਲ ਕਿੱਥੇ ਹੈ ਇਸ
ਇਹ ਜੇਲ੍ਹ 'ਚ ਹੀ ਪਟਿਆਲੇ।
ਅੱਛਾ, ਕਿੰਨੇ ਮਾਮਲੇ
ਕੀ ਪੁੱਛਦੇ ਸੀ ਵਿਸ਼ਾਲ ਬਾਰੇ, ਹੋਰ ਕੀ ਪੁੱਛਦੇ ਸੀ?
ਹੋਰ ਉਹਨਾਂ ਨੇ ਪੁੱਛਿਆ ਜੀ ਵੀ ਅਸੀਂ ਬਾਹਰੋਂ ਆਏ ਆਂਗੇ, ਵੀ ਸਾਨੂੰ ਜਿਹੜੀ ਚੀਜ਼ ਦੀ ਜ਼ਰੂਰਤ ਆ। ਮੈਂ ਕੀ ਜ਼ਰੂਰਤ ਆ ਜੀ? ਕੋਈ ਵੀ ਹੋ ਸਕਦੀ ਹੈ, ਕਹਿੰਦੇ ਅਸੀਂ ਤਲਾਸ਼ੀ ਲੈਣੀ। ਮੈਂ ਲੈ ਲਓ।
ਮਿਲਿਆ ਕੁਝ ਉਹਨਾਂ ਨੂੰ?
ਮਿਲਿਆ ਕੁਛ ਨਹੀਂ ਜੀ, ਇੱਕ ਮੋਬਾਈਲ ਜ਼ਰੂਰ ਲੱਗਿਆ ਨਹੀਂ ਮੇਰਾ ਹੈ ਜੀ।
ਵਿਸ਼ਾਲ ਦੀ ਉਮਰ ਕਿੰਨੀ?
ਵਿਸ਼ਾਲ ਦੀ ਉਮਰ ਹੈਗੀ ਜੀ ਵੀਹ ਕੁ ਸਾਲ ਦੀ, ਵੀਹ ਕੁ ਸਾਲਾਂ ਦੀ ਹੈ।
ਕਿੰਨੇ ਪਰਚੇ?
ਪਰਚੇ ਤੇ ਦੋ ਹੈ ਜੀ।
ਕੀ ਕਰਦਾ?
ਇੱਕ ਲੜਾਈ ਝਗੜਾ ਹੈ ਜੀ, ਇੱਕ ਤਾਂ ਲੜਾਈ ਦੀ ਹੈ ਇੱਥੇ ਤਿੰਨ ਸੌ ਸੱਤ ਦਾ।
ਕਿੰਨੇ ਵਜੇ ਆਏ ਸੀ, ਕਿੰਨੇ ਵਜੇ ਗਏ ਹੁਣ?
ਇਹ ਸਵੇਰੇ ਆਏ ਸੀਗੇ ਜੀ ਛੇ ਵਜੇ।
ਕਿੰਨੇ ਟਾਈਮ ਤੋਂ ਆਹ ਸੰਗ ਚ ਪਿਆ ਇਹ?
ਹੈ ਜੀ।
ਕਿੰਨੇ ਟਾਈਮ ਤੋਂ ਪੈ ਗਿਆ ਕੰਮ?
ਇਹ ਤਾਂ ਸਾਰਾ ਐ ਮੰਨ ਲਓ ਵੀ ਛੇ ਕੁ ਦੋ ਕੁ ਮਹੀਨੇ, ਛੇ ਸੱਤ ਮਹੀਨਿਆਂ ਦਾ ਹੈਗਾ। ਇਹ ਕੰਮ ਜੀ।
ਹੁਣ ਕਿਹੜੇ ਕੇਸ ਦੇ ਵਿੱਚ ਪਟਿਆਲਾ ਜੇਲ੍ਹ ਦੇ ਵਿੱਚ?
ਹਾਂਜੀ, ਹੁਣ ਰਿਵਾਲਵਰ ਸੀਗੇ ਜੀ।
ਹੁਣ ਨਾਲ ਕਿਹਨੂੰ ਲੈ ਕੇ ਗਏ ਇਹਨਾਂ ਜੀ?
ਕਿਸੇ ਨੂੰ ਨਹੀਂ, ਕੁਛ ਨਹੀਂ ਲੈ ਕੇ ਗਏ ਕਿਸੇ ਨੂੰ ਵੀ। ਜਿਹੜੀ ਚੀਜ਼ ਉਹਨਾਂ ਨੇ ਦੇਖ ਕੇ ਫਰੋਲਾ ਫਰਾਈ ਕਰਕੇ ਆਪਦਾ ਚੈੱਕ ਕਰਕੇ ਨੇ ਸਾਰਾ ਕੁਛ ਮਿਲਿਆ ਨਹੀਂ। ਇੱਕ ਜਿਹੜੇ ਮੇਰੇ ਮੋਬਾਈਲ ਤੋਂ ਉਹਨੇ ਫੋਨ ਕੀਤੇ ਹੋਏ ਸੀਗੇ ਇੱਕ ਦੋ, ਉਹਦੇ ਵਿੱਚ ਕਹਿੰਦੇ ਫੀਡ ਫੀਡ ਨੰਬਰ ਹੈ ਹੀ ਨਹੀਂ ਸੀ ਉਹਨਾਂ 'ਚ, ਉਹ ਬਸ ਉਹ ਲੈਤੇ ਸੀ ਉਹਨਾਂ ਨੇ ਹੈ। ਫਿਰ ਉਹ ਤੋਂ ਬਾਅਦ ਉਹ ਮੋਬਾਈਲ ਲੈ ਗਏ, ਉਹ ਸਾਨੂੰ ਨੂੰ ਉਹ ਦੇ ਗਏ ਆਪਾਂ ਨੂੰ, ਆਹ ਰਸੀਦ ਦੇ ਗਏ, ਫਿਰ ਕੀ ਉੱਪਰ ਵੀ ਹੈ।
ਘਰੇ ਸਾਰੀ ਫਰੋਲਾ ਫਰੋਲੀ ਵੀ ਕੀਤੀ?
ਹਾਂ, ਇੱਧਰੋਂ ਵੀ, ਇੱਧਰੋਂ ਵੀ।
ਅੱਛਾ।
ਆਓ ਕਾਪੀ ਦੇ ਕੇ।
ਆਹ ਕਾਪੀ ਦੇ ਗਏ ਆਪਾਂ ਨੂੰ।